ਹਾਂਜੀ ਦੋਸਤੋ, ਅੱਤ ਜੱਟ ਸੂਹੀ ਬਾਰੇ ਤੁਸੀਂ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਤ ਜੱਟ ਸੂਹੀ ਜੋ ਕਿ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਮਸ਼ਹੂਰ ਹੈ। ਬੀਤੇ ਸਮੇਂ ਦੇ ਵਿੱਚ ਉਸ ਦੀ ਇੱਕ ਵੀਡੀਓ viral ਹੋ ਰਹੀ ਸੀ, ਜਿਸ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਜੋ ਕਿ ਅੱਤ ਜੱਟ ਸੂਹੀ ਇੱਕ ਬੇਬੇ ਦੇ ਥੱਪੜ ਮਾਰਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹ ਬੇਬੇ ਉਸ ਦੀ ਚਾਚੀ ਹੀ ਸੀ। ਬਾਕੀ ਉਸ ਨੂੰ ਲੈ ਕੇ ਚੱਲਦੇ ਹਾਂ, ਲੋਕਾਂ ਵੱਲੋਂ ਅੱਤ ਜੱਟ ਸੂਹੀ ਨੂੰ ਕਾਫੀ ਕੁਝ ਮੰਦਾ ਚੰਗਾ ਬੋਲਿਆ ਗਿਆ ਤੇ ਕਿਹਾ ਗਿਆ ਕਿ ਤੂੰ ਜਨਾਨੀ ਥੱਪੜ ਮਾਰਦਾ ਹੈ, ਤੂੰ ਨਾ ਮਰਦ ਹੈ, ਜਾਂ ਹੋਰ ਵੀ ਬਹੁਤ ਕੁਝ ਕਿਹਾ ਗਿਆ। ਬਾਕੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਤ ਜੱਟ ਸੂਹੀ ਵੱਲੋਂ ਆਪਣੇ ਪੇਜ ਤੇ ਲਾਈਵ ਆ ਕੇ ਕਿਹਾ ਗਿਆ ਕਿ ਉਹ ਸਾਡੇ ਘਰ ਦਾ ਮੈਟਰ ਹੈ ਕਿ ਮੇਰੇ ਚਾਚੇ ਦੀ ਜੋ ਕਿ ਕੁੜੀ ਹੈ ਉਹ ਕਿਸੇ ਮੁੰਡੇ ਨਾਲ ਗਲਤ ਸੀ, ਤਾਂ ਇਸ ਚੱਕਰ ਵਿੱਚ ਲੈ ਕੇ ਅਸੀਂ ਅਣਖ ਵਾਲੇ ਬੰਦੇ ਹਾਂ, ਜੋ ਕਿ ਮੈਂ ਉਸਦੇ ਥੱਪੜ ਮਾਰਿਆ। ਬਾਕੀ ਉਸ ਬਾਕੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸੇ ਨੂੰ ਲੈ ਕੇ ਚੱਲਦੇ ਹਾਂ, ਜੋ ਕਿ ਹੈ ਉਹ ਆਂਟੀ ਹੈ, ਉਹ ਵੀ ਲਾਈਵ ਆਈ ਸੀ। ਉਸਨੇ ਲਾਈਵ ਆ ਕੇ ਰੋ ਰੋ ਕੇ ਆਪਣੀ ਪੂਰੀ ਕਹਾਣੀ ਦੱਸੀ। ਉਸਨੇ ਦੱਸਿਆ ਜੋ ਕਿ ਅੱਤ ਜੱਟ ਸੂਹੀ ਹੈ, ਇਹ ਸਾਡੇ ਤੇ ਅੱਤਿਆਚਾਰ ਕਰਦੇ ਹਨ। ਜੋ ਕਿ ਮੇਰੇ ਹਸਬੈਂਡ ਹਨ, ਉਹਨਾਂ ਦੀ ਦੇਹਾਂਤ ਹੋ ਚੁੱਕਿਆ ਹੈ ਕੁਝ ਸਮਾਂ ਪਹਿਲਾਂ ਹੀ। ਬਾਕੀ ਇਹ ਸਾਡੀ ਜ਼ਮੀਨ ਵੀ ਦੱਬ ਚੁੱਕੇ ਹਨ ਤੇ ਸਾਡੀ ਜ਼ਮੀਨ 'ਤੇ ਜੋ ਕਿ ਠੇਕਾ ਹੈ ਸਾਨੂੰ ਉਹ ਵੀ ਪੂਰਾ ਨਹੀਂ ਦਿੰਦੇ। ਸਾਡੀ ਜ਼ਮੀਨ 'ਤੇ ਇਹ ਕਬਜ਼ਾ ਕਰ ਰਹੇ ਹਨ, ਨਾ ਕਿ ਸਾਨੂੰ ਪੂਰਾ ਠੇਕਾ ਦਿੰਦੇ ਹਨ ਤੇ ਸਾਡੇ 'ਤੇ ਪੂਰੇ ਅੱਤਿਆਚਾਰ ਕਰਦੇ ਹਨ। ਬਾਕੀ ਦੋਸਤੋ, ਤੁਸੀਂ ਇਸ ਮੁੱਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉਸ ਬੇਬੇ ਦੇ ਤੇ ਅੱਤ ਜੱਟ ਸੂਹੀ ਦੇ ਵਿਚਾਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।